ਸਿਰ ਦੇ ਕੇ ਕਰੀਏ ਸਵਾਲ ਪੂਰਾ ਦਰ ਤੇ, ਦਰ ਤੇ ਆਏ ਸਵਾਲੀਏ ਨੂੰ ਮੋੜੀਏ ਨਾ। ਲੱਖਾਂ ਪੱਥਰ ਜਹਾਨ ਦੇ ਝੱਲ ਲਈਏ, ਸ਼ੀਸ਼ਾ ਦਿਲ ਪਰ ਕਿਸੇ ਦਾ ਤੋੜੀਏ ਨਾ। ਐਵੇਂ ਬੈਠ ਕੇ ਮਨ ਦੀ ਮੌਜ ਅੰਦਰ ਬੇੜੀ ਬੇੜੀ ਕਿਸੇ ਅਣਤੈਰੂਏ ਦੀ ਰੋੜੀਏ ਨਾ। ਭਾਵੇਂ ਆਪਣਾ ਸਿਰ ਤੇ ਧੜ ਵੀ ਲੱਗ ਜਾਵੇ, ਪਰ ਜਿਸ ਦੀ ਬਾਂਹ ਫੜ ਲਈਏ ਉਸ ਦੀ ਕਦੇ ਬਾਂਹ ਛੋੜੀਏ ਨਾ। ਜਿਸ ਦੀ ਬਾਂਹ ਫੜ ਲਈਏ ਉਸ ਦੀ ਬਾਂਹ ਕਦੇ ਛੋੜੀਏ ਨਾ। ਕਹਿਣੀ ਕਰਨੀ ਦੇ ਪੂਰੇ, ਸ਼ੀਸ਼ ਤਲੀ ਤੇ ਟਿਕਾ ਕੇ ਆਪਣੇ ਗੁਰੂ ਨੂੰ ਸਮਰਪਿਤ ਕਰਨ ਵਾਲੇ ਸਿਰਲੱਥ ਯੋਧੇ, ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਜੀ ਦੇ ਇੱਕ ਇੱਕ ਸ਼ਬਦ ਨੂੰ ਸੱਚ ਕਰਕੇ ਵਿਖਾਇਆ। ਅੱਜ ਵੀ ਅਤੇ ਰਹਿੰਦੀ ਦੁਨੀਆ ਤੱਕ ਦੁਨੀਆ ਬਾਬਾ।